युद्ध नशे के विरुद्ध मुहिम तहत गुरदासपुर पुलिस न एक वी सफलता हासिल हुई है पुलिस ने दो किलो अस्सी ग्राम हरोइन समेत दो मोटरसाइकल सवारों को गिरफ्तार किया है फिलहाल इना का कोई पुराना अपराधिक रिकॉर्ड सामने नहीं आया है दसिया गया है कि एना इना एक मैकडोनल्ड दिल्ली विखे नौकरी करता है एस गुरदासपुर आदित्य ने दसिया के कला नौर पुलिस ने गश्त दौरान ਕੋਸ਼ਾਲਾ ਦੇ ਨਜ਼ਦੀਕ ਦੋ ਸ਼ੱਕੀ ਨੌਜਵਾਨਾਂ ਨੂੰ ਰੋਕਿਆ ਚੈਕਿੰਗ ਦੌਰਾਨ ਉਨ੍ਹਾਂ ਤੋਂ ਇੱਕ ਪੈਕੇਟ heroin ਬਰਾਮਦ ਹੋਇਆ ਗ੍ਰਿਫਤਾਰ ਮੁਲਜਮਾ ਦਾ ਰਿਮਾਂਡ ਅਦਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਸਰ ਜਿਹੜੀ ਯੁੱਧ ਨਸ਼ਾ ਵਿਰੋਧੀ ਮੁਹਿੰਮ ਹੈ ਉਹਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦ੍ਰਿਸ਼ਟੀਨਿਰਦੇਸ਼ਾਂ ਅਧੀਨ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਐਨ ਇਸ ਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੋਵ ਤੋਂ ਬਰਾਮਦ ਕੀਤੀ ਹੈ ਇਹਦੇ ਚ ਸਾਡੇ ਡੀਐਸਪੀ ਕਲਾਨੋਵ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਕਲਾਨੋਵ ਦੇ ਵਿਕੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਬਾਉਂਡ ਅਪ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ son of ਮੋਹਨ ਸਿੰਘ ਪਿੰਡ ਬੱਲੋਵਾਲ ਗਣਿਆਕੇ ਬੰਗਰ ਬਟਾਲੇ ਦਾ ਰਹਿਣ ਵਾਲਾ ਹੈ ਦੂਜਾ ਜਿਹੜਾ ਬੰਦਾ ਹੈ ਗੋਪੀਤ ਲੇਸ ਮਰਜਨ ਸਬ ਸਨਫ ਸਭਜੀ ਸਿੰਘ ਪਿੰਡ ਖੋਖਲ ਕਣਿਆ ਦੇ ਬੰਗਲਦਾਰ ਨਾਲ ਇਹਨਾਂ ਦੋਨਾਂ ਤੋਂ ਪੋਜੀਸ਼ਨ ਚ 2 ਕਿਲੋ 80 ਗ੍ਰਾਮ ਤਰੇਹੇ ਹੋਈ ਨੇ ਉਹ ਬਾਬਤ ਕੀਤੀ ਜੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਮ ਸਾਹਿਬ ਦੇ ਨਿਰਦੇਸ਼ ਨੇ ਜੀ ਜੀਪੀ ਸਾਹਿਬ ਦੇ ਡਾਇਰੈਕਸ਼ਨ ਨੇ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਕਲੱਬ ਜਿਹੜੀ ਹੈਗੀ ਕਾਰਵਾਈ ਕਰੇਗੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫ ਆਈ ਆਰ ਨੰਬਰ 156 ਜਿਹੜੀ ਹੈਗੀ ਆ ਇਕਿਸੀ ਐਨਡੀਪੀਐਸ ਐਕਟ ਦੇ ਅਧੀਨ ਹੈਗੀ ਦਰਜ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਟਾਰ ਕਰ ਲਿਆ ਹੈਗਾ ਅੱਜ ਇਹਨਾਂ ਨੂੰ ਕੋਰਚ ਪੇਸ਼ ਕੀਤਾ ਜਾਏਗਾ ਐਂਡ ਇਹਦੇ ਫਦਰ ਇਨਟੈਰੋਗੇਸ਼ਨ ਕਰਤੇ ਜਿਹੜੇ ਬੈਕਵਰਡ ਫਾਰਵਰਡ ਲਿੰਕ ਹੈ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇ ਸਟੂਡੈਂਟ ਵੀ ਜ਼ਰ ਯਾ ਹਾਜ ਵਰਕਿੰਗ ਸੈਰੀਅਲ ਲੱਗੇ ਆ ਜਿਹੜੇ ਪੜ੍ਹੇ ਗਏ ਹੋਣਗੇ ਸਟੂਡੈਂਟ ਵੀ ਯਾ ਦੇਖੋ ਇਹਦੇ ਚ ਇੱਕ ਬੰਦਾ ਜਿਹੜਾ ਨੌਜੋਤ ਹੈਗਾ ਇਹਦੀ ਉਮਰ 27 ਸਾਲ ਲਗੀ ਆ ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ ਬਟ ਮੈਂ ਨਾਲਾ ਗੁਣੀ ਆ ਕੇ ਬੰਗਰਦਾ ਹੋਗਾ ਜਿਹੜਾ ਦੂਜਾ ਗੁਪੀਤ ਹੈਗਾ ਪਲੱਸ 2 ਕਿੱਤੀ ਹੋਈ ਹੈ ਇਹਨੇ ਉਹ 26 ਸਾਲ ਦਾ ਹੈਗਾ ਉਮਰ ਐਜ ਆਫ ਨਾਉ ਇਹਨਾਂ ਦੇ ਜਿਹੜਾ ਅਸੀਂ ਪ੍ਰੀਵੀਅਸ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਚੈੱਕ ਕੀਤਾ ਅਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਨਦੀ ਨਹੀਂ ਪਾਈ ਗਈ ਇਹ ਦੋਸਤੀ ਇਹ ਦੋਸਤ ਨੇ ਸਦੋਂ ਦੋ ਹਾਂ ਦੋ ਜੇ ਇਹ ਪਿੰਡ ਦੇ ਹੈਗੇ ਨੇੜੇ ਨੇੜੇ ਪਿੰਡ ਹੈਗਾ ਦੋਸਤ ਅਗੇ ਮਨੋਂ ਕਹਿੰਿਆ ਕੇ ਬੰਗਰਦੇ ਮੈਂ ਨਾਲਾ ਸੋ ਇੱਕ ਕਨਸਾਈਨਮੈਂਟ ਰਸੀਪਟ ਆ ਰਹੀ ਹੋਰ ਜੀ